ਅੱਜ ਖੰਨਾ 'ਚ ਪੰਜਾਬ ਪੁਲਿਸ ਵੱਲੋਂ ਐਂਟੀ ਡਰੱਗ ਮੁਹਿੰਮ ਯੁੱਧ ਨਸ਼ੇ ਵਿਰੁੱਧ ਤਹਿਤ ਚੈਕਿੰਗ ਅਭਿਆਨ ਅੱਜ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਦੀ ਹਦਾਇਤ ਤੇ ਡੀਐਸਪੀ ਐਨਡੀਪੀਐਸ ਅਤੇ ਨਾਰਕੋਟਿਕਸ ਖੰਨਾ ਅਤੇ ਡਰੱਗ ਇੰਸਪੈਕਟਰ ਖੰਨਾ ਦੀ ਟੀਮ ਵੱਲੋਂ ਅੱਜ ਖੰਨਾ 'ਚ ਦਵਾਈਆਂ ਦੀਆਂ ਦੁਕਾਨਾਂ ਦੀ ਚੌਕਸੀ ਨਾਲ ਜਾਂਚ ਕੀਤੀ ਗਈ ਅਤੇ ਦਵਾਈ ਦੁਕਾਨ ਮਾਲਕਾਂ ਨੂੰ ਹਦਾਇਤ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਅੱਜ ਖੰਨਾ 'ਚ ਪੰਜਾਬ ਪੁਲਿਸ ਵੱਲੋਂ ਐਂਟੀ ਡਰੱਗ ਮੁਹਿੰਮ ਯੁੱਧ ਨਸ਼ੇ ਵਿਰੁੱਧ ਤਹਿਤ ਚੈਕਿੰਗ ਅਭਿਆਨ ਅੱਜ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਦੀ ਹਦਾਇਤ ਤੇ ਡੀਐਸਪੀ ਐਨਡੀਪੀਐਸ ਅਤੇ ਨਾਰਕੋਟਿਕਸ ਖੰਨਾ ਅਤੇ ਡਰੱਗ ਇੰਸਪੈਕਟਰ ਖੰਨਾ ਦੀ ਟੀਮ ਵੱਲੋਂ ਅੱਜ ਖੰਨਾ 'ਚ ਦਵਾਈਆਂ ਦੀਆਂ ਦੁਕਾਨਾਂ ਦੀ ਚੌਕਸੀ ਨਾਲ ਜਾਂਚ ਕੀਤੀ ਗਈ ਅਤੇ ਦਵਾਈ ਦੁਕਾਨ ਮਾਲਕਾਂ ਨੂੰ ਹਦਾਇਤ ਕੀਤੀ ਗਈ ਕਿ ਉਹ ਪ੍ਰਤੀਬੰਧਿਤ ਗੈਰ ਕਾਨੂੰਨੀ ਦਵਾਈਆਂ ਦੀ ਵਿਕਰੀ ਜਾਂ ਸਟੋਰ ਨਾ ਕਰਨ ਅਤੇ ਕਿਸੇ ਵੀ ਦਵਾਈ ਨੂੰ ਡਾਕਟਰ ਦੀ ਪਰਚੀ ਤੋਂ ਬਿਨਾਂ ਨਾ ਵੇਚਣ। ਇਹ ਮੁਹਿੰਮ ਨਸ਼ਿਆਂ ਦੇ ਗੈਰ ਕਾਨੂੰਨੀ ਵਪਾਰ ਨੂੰ ਰੋਕਣ ਅਤੇ ਸਮਾਜ ਨੂੰ ਨਸ਼ਾ ਮੁਕਤ ਬਣਾਉਣ ਲਈ ਸ਼ੁਰੂ ਕੀਤੀ ਗਈ ਹੈ।